ਗੰਗਾ ਮਈਆ ਕੀ ਜੈ। ਅੱਜ 13 ਤਰੀਕ, ਦਿਨ ਵੀਰਵਾਰ, ਹਰਿਦੁਆਰ ਦੀ ਟੀਮ ਜੋ ਕਿ ਵੈਲਫੇਅਰ ਸੁਸਾਇਟੀ ਪਟਿਆਲਾ ਤੇ ਪੰਜਾਬ ਦੀ ਟੀਮ ਸ੍ਰੀ ਹਰਬੰਸ ਸਿੰਘ ਜੀ ਵਰਤੀਆ ਸਾਹਿਬ ਜੋ ਸਾਡੇ ਪ੍ਰਧਾਨ ਸਾਹਿਬ ਨੇ, ਅਚਲ ਸਾਹਿਬ ਜੀ, ਸੁਖਦੇਵ ਸਿੰਘ ਅਚਲ ਜੋ ਸਾਡੇ ਖਜ਼ਾਨਚੀ ਸਾਹਿਬ ਨੇ, ਸ੍ਰੀ ਟਹਿਲਾ ਰਾਮ ਜੀ ਨਾਮ ਸਾਹਿਬ, ਸ੍ਰੀ ਇਛਰੂ ਰਾਮ ਜੀ ਬੜਬੜ, ਖਾਨ ਮੰਡੀਆਂ ਜੋ ਕਿ ਉਹ ਅਗਲੇ ਡੱਬਿਆਂ 'ਚ ਬੈਠੇ ਹੋਏ ਨੇ, ਸੇਵਾ ਸਿੰਘ ਕਾਠਗੜ੍ਹ, ਇੱਕ ਸੇਵਾ ਸਿੰਘ ਹੋਰ ਕਾਠਗੜ੍ਹ, ਸਨ ਆਫ ਜੱਲਾ ਰਾਮ ਤੇ ਸੁਰਜਨ ਜੀ ਕਾਠਗੜ੍ਹ, ਧਰਮਸੋਤ ਪਰਿਵਾਰ ਹੈ ਇਹ। ਤੇ ਪਹਿਲੀ ਵਾਰ ਇਹ ਵੀ ਜਨਮ ਅਸ਼ਟਮੀ ਤੇ ਜਾ ਰਹੇ ਨੇ ਤੇ ਹੋਰ ਵੀ ਬਹੁਤ ਸਾਰੀਆਂ ਸੰਗਤਾਂ ਟ੍ਰੇਨ ਤੇ ਜਾ ਰਹੀਆਂ ਨੇ। ਆਪ ਜੀ ਨੂੰ ਭਲੀ ਭਾਂਤੀ ਪਤਾ ਹੀ ਹੈ ਕਿ 15 ਤਰੀਕ ਦਿਨ ਸ਼ੁੱਕਰਵਾਰ ਨੂੰ ਰਾਤ ਦੀ ਜੋ ਜਨਮ ਅਸ਼ਟਮੀ ਦੀ ਸੰਗਤ ਹੈ, ਇਕੱਠੀ ਹੋਏਗੀ ਸਾਰੀ, ਤੇ ਬਾਕੀ ਗੁਰਬਾਣੀ ਵਿਚਾਰ ਵੀ ਹੋਏਗਾ, ਉਹ ਗਾਉਣ ਵਾਲੇ ਵੀ ਆਣਗੇ ਤੇ ਬੜੀ ਸੰਗਤ ਹੁੰਮ ਹੁਮਾ ਕੇ ਪੁੱਜ ਰਹੀ ਆ। ਸਾਰਿਆਂ ਦੇ ਚਰਨਾਂ 'ਚ ਬੇਨਤੀ ਕਰਦੇ ਹਾਂ ਕਿ 15 ਤਰੀਕ ਸ਼ਾਮ ਤੱਕ ਸਾਰੇ ਹੀ ਪਹੁੰਚ ਜਾਣ। ਮੈਂ ਬੇਨਤੀ ਕਰਾਂਗਾ ਪ੍ਰਧਾਨ ਸਾਹਿਬ ਜੀ ਨੂੰ ਕਿ ਕੌਮ ਨੂੰ ਸੁਨੇਹਾ ਦੇਣ। ਸ੍ਰੀ ਹਰਬੰਸ ਸਿੰਘ ਜੀ, ਜੋ ਕਿ ਜਨਮ ਅਸ਼ਟਮੀ ਦਾ ਤਿਉਹਾਰ ਹੈ। ਹਰਬੰਸ ਜੀ, ਕੀ ਕਹਿਣਾ ਚਾਹੋਗੇ, ਜਿਵੇਂ ਕਿ ਜਨਮ ਅਸ਼ਟਮੀ ਦਾ ਤਿਉਹਾਰ ਹੈ ਤੇ 15 ਤਰੀਕ ਰਾਤ ਦਾ ਪ੍ਰੋਗਰਾਮ ਆ, ਤਾਂ ਸਾਰੀ ਸੰਗਤ ਨੂੰ ਕੀ ਸੁਨੇਹਾ ਦਿਓਗੇ?
ਬੋਲ ਗੰਗਾ ਮਈਆ ਕੀ ਜੈ। ਬੇਨਤੀ ਹੈ ਕਾਠਗੜ੍ਹ ਸਾਹਿਬ, ਆਪ ਸਭ ਨੂੰ ਭਲੀ ਭਾਂਤ ਪਤਾ ਹੈ ਕਿ ਆਪਾਂ ਪਿਛਲੀ ਵਾਰੀ ਆਪਣੇ ਬਾਬਾ ਲਾਲ ਜੀ ਦੇ ਮੰਦਿਰ ਤੇ ਆਪਣੇ ਸਾਰੇ ਪੰਜਾਬ ਦੀ ਟੀਮ ਇਕੱਤਰ ਹੋਈ ਸੀ ਤੇ ਉੱਥੇ ਵੀ ਆਪ ਜੀ ਨੂੰ ਸਾਰਿਆਂ ਨੂੰ ਦੱਸਿਆ ਗਿਆ ਸੀ ਕਿ 15 ਤਰੀਕ ਨੂੰ ਜਨਮ ਅਸ਼ਟਮੀ ਦਾ ਦਿਹਾੜਾ ਆ ਰਿਹਾ ਹੈ। ਤੇ ਉੱਥੇ ਵੀ ਸਾਰਿਆਂ ਨੂੰ ਬੇਨਤੀ ਕੀਤੀ ਗਈ ਸੀ ਤੇ ਮੈਂ ਹੁਣ ਫੇਰ ਦੁਬਾਰੇ ਬੇਨਤੀ ਕਰਦਾ ਵੀ ਹੁੰਮ ਹੁਮਾ ਕੇ ਜਿੰਨੀ ਵੀ ਆਪਣੀ ਬਾਜ਼ੀਗਰ ਬਰਾਦਰੀ ਹੈ, ਆਪਣੇ ਪੰਜਾਬ ਦੀ ਜਿੰਨੀ ਵੀ ਟੀਮ ਹੈ, ਹੁੰਮ ਹੁਮਾ ਕੇ 14, ਅਸੀਂ ਤਾਂ ਅੱਜ ਜਾ ਰਹੇ ਹਾਂ ਤੇ ਤੁਸੀਂ 15 ਤਰੀਕ ਨੂੰ ਪਹੁੰਚੋ, ਤਾਂ ਜੋ ਅਸੀਂ ਸ਼ਿਵਰਾਤਰੀ ਦਾ ਦਿਹਾੜਾ ਰਾਤ ਨੂੰ 15 ਤਰੀਕ ਨੂੰ ਜਨਮ ਅਸ਼ਟਮੀ ਦਾ ਜਿਹੜਾ ਦਿਹਾੜਾ ਹੈ, ਉਹ ਬੜੀ ਧੂਮਧਾਮ ਨਾਲ ਮਨਾ ਸਕੀਏ।
ਜਨਮ ਅਸ਼ਟਮੀ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹਾਂਜੀ ਅਚਲ ਸਾਹਿਬ ਜੀ, ਕੀ ਕਹੋਗੇ?